ਅਕਸਰ ਹੀ ਦੇਖਿਆ ਜਾਂਦਾ ਹੈ ਕਿ ਗੀਤਕਾਰਾਂ, ਸੰਗੀਤਕਾਰਾਂ ਤੇ ਅਦੇ ਅਦਾਕਾਰਾਂ ਦੇ ਵੱਲੋਂ ਕਈ ਵਾਰ ਅਜਿਹਾ ਬਿਆਨ ਦੇ ਦਿੱਤਾ ਜਾਂਦਾ ਹੈ ਜਿਹੜਾ ਕਈ ਵਾਰ ਮੁਸੀਬਤ ਵੀ ਬਣ ਜਾਂਦਾ ਹੈ। ਹੁਣ ਅਜਿਹਾ ਹੀ ਕੁਝ Salman Khan ਦੇ ਨਾਲ ਵੀ ਹੋਇਆ। ਦਰਅਸਲ Salman Khan ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਇੱਕ ਬਿਆਨ ਦਿੱਤਾ ਗਿਆ, ਜਿਸ ਦੇ ਉੱਤੇ ਹੁਣ ਕਾਰਵਾਈ ਹੋਈ ਹੈ ਤੇ Salman Khan ਨੂੰ ਮੁਲਕ ਦੇ ਵੱਲੋਂ ਅੱਤਵਾਦੀ ਐਲਾਨ ਦਿੱਤਾ ਗਿਆ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ Salman Khan ਨੂੰ ਹੁਣ ਚੌਥੀ ਸ਼੍ਰੇਣੀ ਦਾ ਅੱਤਵਾਦੀ ਦਾ ਦਰਜਾ ਜਿਹੜਾ ਦੇ ਦਿੱਤਾ ਗਿਆ ਹੈ। ਇਹ ਬਲਕਿ ਕੋਈ ਹੋਰ ਨਹੀਂ, ਸਾਡਾ ਗੁਆਂਢੀ ਮੁਲਕ ਪਾਕਿਸਤਾਨ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਦਰਅਸਲ ਤੁਹਾਨੂੰ ਦੱਸ ਦਈਏ, ਪਿਛੋਕੜ ਦੇ ਉੱਤੇ ਜੇਕਰ ਝਾਤ ਮਾਰੀਏ ਤਾਂ ਸਾਊਦੀ ਅਰਬ ਦੇ ਰਿਆਦ ਦੇ ਵਿੱਚ ਇੱਕ ਜੋਏ ਫਾਰਮ ਦੋ ਹਜ਼ਾਰ ਪੱਚੀ ਨਾਮ ਦਾ ਪ੍ਰੋਗਰਾਮ ਰੱਖਿਆ ਗਿਆ ਸੀ, ਜਿਸ ਦੇ ਵਿੱਚ Salman Khan, Shahrukh Khan, Aamir Khan ਸਮੇਤ ਬਾਲੀਵੁੱਡ ਦੇ ਕਈ ਦਿੱਗਜ ਅਦਾਕਾਰ ਜਿਹੜਾ ਨੇ ਉੱਥੇ ਪਹੁੰਚੇ ਸੀ। ਤਾਂ ਇਸ ਸਭ ਦੇ ਦਰਮਿਆਨ Salman Khan ਦੇ ਵੱਲੋਂ ਇੱਕ ਅਜਿਹਾ ਬਿਆਨ ਦਿੱਤਾ ਗਿਆ, ਉਸ ਦੇ ਵਿੱਚ ਉਸ ਦੇ ਵੱਲੋਂ ਬਲੋਚਿਸਤਾਨ ਨੂੰ ਇੱਕ ਵੱਖਰਾ ਮੁਲਕ ਦੱਸਿਆ ਗਿਆ, ਜਿਸ ਨੂੰ ਲੈ ਕੇ ਹੁਣ ਨਾਰਾਜ਼ਗੀ ਪਾਕਿਸਤਾਨ ਦੇ ਵੱਲੋਂ ਦਿੱਤੀ ਗਈ ਹੈ। ਹਾਲਾਂਕਿ Salman Khan ਦੇ ਵੱਲੋਂ ਦਿੱਤੇ ਗਏ ਬਿਆਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਸਾਊਦੀ ਅਰਬ ਦੇ ਵਿੱਚ ਬਹੁਤ ਸਾਰੇ ਮੁਲਕਾਂ ਦੇ ਲੋਕ ਆ ਕੇ ਕੰਮ ਕਰਦੇ ਨੇ, ਜਿਸ ਦੇ ਵਿੱਚ ਭਾਰਤ, ਪਾਕਿਸਤਾਨ, ਬਲੋਚਿਸਤਾਨ, ਬੰਗਲਾਦੇਸ਼, ਨੇਪਾਲ ਵਰਗੇ ਮੁਲਕ ਵੀ ਨੇ। ਤਾਂ ਉਸ ਨੂੰ ਹੀ ਆਧਾਰ ਬਣਾ ਕੇ ਹੁਣ ਪਾਕਿਸਤਾਨ ਦੀ ਸ਼ਹਿਬਾਜ਼ ਸ਼ਰੀਫ ਸਰਕਾਰ ਦੇ ਵੱਲੋਂ ਇਹ ਪੂਰੀ ਰਣਨੀਤੀ ਤਿਆਰ ਕੀਤੀ ਗਈ ਹੈ ਤੇ ਅੱਤਵਾਦੀ ਐਕਟ ਦੇ ਤਹਿਤ ਜਿਹੜਾ Salman Khan ਦੇ ਉੱਤੇ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਟੈਰਰਿਸਟ ਐਕਟ ਦੇ ਤਹਿਤ ਜਦੋਂ ਪਾਕਿਸਤਾਨ ਦੇ ਵਿੱਚ ਕਿਸੇ ਤੇ ਮਾਮਲਾ ਦਰਜ ਹੁੰਦਾ ਹੈ ਤਾਂ ਪਾਕਿਸਤਾਨ ਸਰਕਾਰ ਉਸ ਤੇ ਕਾਰਵਾਈ ਕਰ ਸਕਦੀ ਹੈ। ਤਾਂ ਹੁਣ Salman Khan ਦੇ ਉੱਤੇ ਅੱਤਵਾਦੀ ਐਕਟ ਦੇ ਤਹਿਤ ਜਿਹੜਾ ਹੈ ਮਾਮਲਾ ਦਰਜ ਕਰ ਲਿਆ ਗਿਆ ਤੇ ਨਾਲ ਹੀ ਨਾਲ Salman Khan ਨੂੰ ਚੌਥੇ ਦਰਜੇ ਦਾ ਅੱਤਵਾਦੀ ਘੋਸ਼ਿਤ ਕਰ ਦਿੱਤਾ ਗਿਆ ਹੈ ਪਾਕਿਸਤਾਨ ਦੇ ਵੱਲੋਂ। ਤਾਂ ਤਸਵੀਰ ਦੇ ਵਿੱਚ ਤੁਸੀਂ ਇੱਕ ਨੋਟਿਸ ਵੀ ਦੇਖ ਰਹੇ ਹੋਵੋਗੇ, ਤਾਂ ਬਲੂਚੀ ਸਰਕਾਰ ਦੇ ਕਹਿਣ ਦੇ ਉੱਤੇ ਜਿਹੜਾ ਹੈ ਪਾਕਿਸਤਾਨੀ ਸਰਕਾਰ ਦੇ ਵੱਲੋਂ ਰਿਲੀਜ਼ ਕੀਤਾ ਗਿਆ ਹੈ, ਜਿਸ ਦੇ ਵਿੱਚ Salman Khan ਨੂੰ ਚੌਥੀ ਸ਼੍ਰੇਣੀ ਦਾ ਅੱਤਵਾਦੀ ਜਿਹੜਾ ਕਰਾਰ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ Salman Khan ਦੇ ਵੱਲੋਂ ਬਲੋਚਿਸਤਾਨ ਨੂੰ ਵੱਖਰਾ ਮੁਲਕ ਦੱਸਿਆ ਗਿਆ ਸੀ। ਹਾਲਾਂਕਿ ਬਿਆਨ ਦੇ ਵਿੱਚ ਕਿਤੇ ਵੀ Salman Khan ਨੇ ਇਸ ਗੱਲ ਦਾ ਜ਼ਿਕਰ ਨਹੀਂ ਕੀਤਾ ਕਿ ਬਲੋਚਿਸਤਾਨ ਕੋਈ ਵੱਖਰਾ ਮੁਲਕ ਹੈ, ਪਾਕਿਸਤਾਨ ਤੋਂ ਅਲੱਗਾ ਹੈ। ਤਾਂ ਪਰ ਜ਼ਰੂਰ ਉਸ ਸਮੇਂ ਜਦੋਂ ਸਟੇਜ ਦੇ ਉੱਤੇ ਪ੍ਰੋਗਰਾਮ ਚੱਲ ਰਿਹਾ ਸੀ ਜੋਏ ਫਾਰਮ ਦੋ ਹਜ਼ਾਰ ਪੱਚੀ, ਤਾਂ ਉਸ ਸਮੇਂ ਜ਼ਰੂਰ Salman Khan ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਸਾਊਦੀ ਅਰਬ ਤੇ ਦੁਬਈ ਦੇ ਵਿੱਚ ਬਹੁਤ ਸਾਰੇ ਮੁਲਕਾਂ ਤੋਂ ਲੋਕ ਆ ਕੇ ਕੰਮ ਕਰਦੇ ਨੇ, ਜਿਸ ਦੇ ਵਿੱਚ ਭਾਰਤ ਵੀ ਹੈ, ਪਾਕਿਸਤਾਨ ਵੀ ਹੈ, ਬਲੋਚਿਸਤਾਨ ਵੀ ਹੈ, ਬੰਗਲਾਦੇਸ਼ ਵੀ ਹੈ ਤੇ ਨੇਪਾਲ ਵੀ ਹੈ ਤੇ ਹੋਰ ਵੱਖਰੇ ਮੁਲਕ ਨੇ। ਤਾਂ ਉਸ ਬਿਆਨ ਨੂੰ ਆਧਾਰ ਬਣਾਇਆ ਗਿਆ। ਹੁਣ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਬਲੋਚਿਸਤਾਨ ਨੂੰ ਵੱਖਰਾ ਮੁਲਕ ਦੱਸਣ ਦੀ ਗੱਲ ਜਿਹੜੀ ਆ ਉਹ ਆਖੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਅੱਤਵਾਦੀ ਹੀ ਕਰ ਸਕਦਾ ਹੈ ਜੋ ਦੇਸ਼ ਦੇ ਵਿੱਚ ਪਾੜ ਪਾਉਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਹੁਣ ਇਸ ਸਭ ਦੇ ਦਰਮਿਆਨ Salman Khan ਨੂੰ ਚੌਥੇ ਸ਼੍ਰੇਣੀ ਦਾ, ਚੌਥੇ ਦਰਜੇ ਦਾ ਅੱਤਵਾਦੀ ਐਲਾਨਿਆ ਗਿਆ ਹੈ। ਪਰ ਵੱਡਾ ਸਵਾਲ ਪਾਕਿਸਤਾਨ ਲਈ ਵੀ ਖੜਾ ਹੁੰਦਾ ਹੈ ਕਿ ਹੁਣ ਮਿਰਚਾਂ ਜ਼ਰੂਰ ਪਾਕਿਸਤਾਨ ਦੇ ਲੜੀਆਂ ਨੇ, ਕਿਉਂਕਿ ਹਮੇਸ਼ਾ ਹੀ ਅਕਸਰ ਹੀ ਪਾਕਿਸਤਾਨ ਦੇ ਸਿਆਸਤਦਾਨ, ਪਾਕਿਸਤਾਨ ਦੇ ਹੋਰ ਮਹਾਨ ਜਿਹੜੀਆਂ ਹਸਤੀਆਂ ਨੇ, ਉਹ ਪਾਕਿਸਤਾਨ ਭਾਰਤ ਦੇ ਕਸ਼ਮੀਰ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦੇ ਨੇ। ਤੇ ਪਿਛਲੇ ਦਿਨਾਂ 'ਚ ਤੁਸੀਂ ਸੁਣਿਆ ਵੀ ਹੋਵੇਗਾ ਕਿ ਜਿਹੜੇ ਉੱਥੇ ਦੇ ਕਈ ਸਿਆਸਤਦਾਨ ਨੇ, ਉਹਨਾਂ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਗੱਲ ਕਹੀ ਗਈ ਕਿ ਕਿਸੇ ਦਿਨ ਵੀ ਅਸੀਂ ਭਾਰਤ ਦੇ ਉੱਤੇ ਚੜ੍ਹਾਈ ਕਰਾਂਗੇ ਤੇ ਕਸ਼ਮੀਰ ਨੂੰ ਆਜ਼ਾਦ ਕਰਵਾਵਾਂਗੇ। ਤਾਂ ਜਦੋਂ ਤੁਸੀਂ ਕਿਸੇ ਦੂਸਰੇ ਮੁਲਕ ਦੇ ਖਿਲਾਫ ਬਿਆਨ ਦਿੰਦੇ ਹੋ ਤਾਂ ਉਸ ਸਮੇਂ ਤੁਸੀਂ ਆਪਣੇ ਮੁਲਕ ਦੇ ਵਿੱਚ ਉਸ ਗੱਲ ਦੀ ਵਾਹਵਾਹੀ ਜ਼ਰੂਰ ਖੱਟਦੇ ਹੋ। ਤੁਸੀਂ ਦੇਖਿਆ ਹੋਵੇਗਾ ਕਿ ਜਦੋਂ ਪਿਛਲੇ ਦਿਨ ਏਸ਼ੀਆ ਕੱਪ ਵੀ ਚੱਲਿਆ ਸੀ, ਉਸ ਸਮੇਂ ਵੀ ਪਾਕਿਸਤਾਨ ਦੇ ਖਿਡਾਰੀ ਕਦੀ ਰਫੇਲ ਗਿਰਾ ਰਹੇ ਸੀ, ਕਦੀ ਕੁਝ ਤਰੀਕੇ ਦੇ ਹਰਕਤਾਂ ਜਿਹੜੀਆਂ ਨੇ ਉਹ ਕਰ ਰਹੇ ਸਨ, ਤਾਂ ਕਿ ਪਾਕਿਸਤਾਨ ਦੇ ਵਿੱਚ ਜ਼ਰੂਰ ਇਸ ਗੱਲ ਦੇ ਉੱਤੇ ਜ਼ਿਕਰ ਨਾ ਹੋਵੇ ਕਿ ਤੁਸੀਂ ਤਿੰਨ ਵਾਰੀ ਭਾਰਤ ਤੋਂ ਹਾਰੇ ਕਿਉਂ। ਕਿਆ ਗੱਲ ਸਾਰੀ ਇਹ ਹੋਵੇ ਕਿ ਤੁਸੀਂ ਉੱਥੇ ਹਿੰਮਤ ਦਿਖਾਈ ਹੈ, ਭਾਰਤ ਨੂੰ ਟਰੋਲਿੰਗ ਕਰਕੇ ਦਿਖਾਈ ਹੈ। ਪਰ ਹੁਣ ਜਦੋਂ ਆਪਣੇ ਮੁਲਕ ਦੇ ਬਾਰੇ ਕਿਸੇ ਦੇ ਵੱਲੋਂ ਕੋਈ ਗੱਲ ਕਹੀ ਗਈ ਹੈ ਤਾਂ ਜ਼ਰੂਰ ਹੁਣ ਇਸ ਗੱਲ ਨੂੰ ਲੈ ਕੇ ਜਿਹੜਾ ਪਾਕਿਸਤਾਨ ਦੇ ਵੱਲੋਂ ਹੁਣ ਕਿੰਤੂ ਪਰੰਤੂ ਕੀਤਾ ਜਾ ਰਿਹਾ। ਪਰ ਬਹਰਹਾਲ ਹੁਣ ਅੱਗੇ ਕੀ ਹੋਏਗਾ ਦੇਖਣਾ ਹੋਏਗਾ। ਪਰ Salman Khan ਨੂੰ ਜ਼ਰੂਰ ਜਿਹੜਾ ਇੱਕ ਝਟਕਾ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਦਿੱਤਾ ਗਿਆ ਹੈ। ਪਾਕਿਸਤਾਨੀ ਚੌਥੇ ਪਾਕਿਸਤਾਨ ਦੇ ਵੱਲੋਂ ਚੌਥੇ ਦਰਜੇ ਦਾ ਅੱਤਵਾਦੀ ਐਲਾਨਿਆ ਗਿਆ ਹੈ। ਹਾਲਾਂਕਿ ਇਸ ਦੇ ਨਾਲ ਕੋਈ ਖਾਸਾ ਫਰਕ Salman Khan ਨੂੰ ਪੈਂਦਾ ਨਜ਼ਰ ਨਹੀਂ ਆਏਗਾ, ਕਿਉਂਕਿ ਜਿਸ ਤਰੀਕੇ ਨਾਲ ਦੋਹਾਂ ਮੁਲਕਾਂ ਦੇ ਰਿਸ਼ਤੇ ਨੇ ਤਾਂ ਇੱਕ ਦੂਸਰੇ ਦੇ ਮੁਲਕ ਦੇ ਵਿੱਚ ਨਾ ਤਾਂ ਸਿਆਸਤਦਾਨ ਨਾ ਹੀ ਸਿਤਾਰੇ ਪਹਿਲਾਂ ਆਉਂਦੇ ਜਾਂਦੇ ਸੀ ਤੇ ਨਾ ਹੀ ਇਹ ਅੱਗੇ ਆਉਣਾ ਜਾਣਾ ਸੰਭਵ ਲੱਗਦਾ ਹੈ। ਇਸ ਤੋਂ ਇਲਾਵਾ ਜੇਕਰ ਕੀਤੀ ਜਾਵੇ ਗੱਲ ਨੈਟਵਰਕ ਦੀ ਜਾਂ ਫਿਰ ਫਿਲਮਾਂ ਤੋਂ ਆਏ ਹੋਏ ਪ੍ਰੋਫਿਟ ਦੀ, ਤਾਂ ਪਾਕਿਸਤਾਨ ਦੇ ਵਿੱਚ ਵੈਸੇ ਵੀ ਭਾਰਤ ਦੀਆਂ ਫਿਲਮਾਂ ਜਿਹੜੀਆਂ ਨੇ ਉਹ ਨਹੀਂ ਚੱਲਦੀਆਂ, ਉੱਥੇ ਲੱਗਣ ਨਹੀਂ ਦਿੱਤੀਆਂ ਜਾਂਦੀਆਂ। ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਹੀ ਜਿਹੜਾ ਹੈ ਇਤਫਾਕ ਚੌਧਰੀ ਦੇ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ, ਜਿਸ ਦੇ ਵਿੱਚ ਉਸਨੇ ਪਾਕਿਸਤਾਨ 'ਚ ਭਾਰਤੀ ਮੂਵੀਆਂ ਦੇ ਲੱਗਣ ਦੇ ਉੱਤੇ ਪ੍ਰਤੀਬੰਧ ਲਗਾਇਆ ਸੀਗਾ। ਤਾਂ ਹੁਣ ਵੱਡਾ ਸਵਾਲ ਇਹ ਹੈ ਕਿ ਪਾਕਿਸਤਾਨ ਦੇ ਵੱਲੋਂ ਬੇਸ਼ੱਕ ਇਹ ਕਾਰਵਾਈ ਕੀਤੀ ਗਈ ਹੈ, ਅੱਤਵਾਦੀ ਐਲਾਨਿਆ ਗਿਆ, ਪਰ ਇਸ ਦਾ ਕੋਈ ਅਸਰ ਭਾਰਤ ਦੇ ਉੱਤੇ ਜਾਂ ਫਿਰ Salman Khan ਦੇ ਉੱਤੇ ਦੇਖਣ ਨੂੰ ਨਹੀਂ ਮਿਲੇਗਾ, ਕਿਉਂਕਿ Salman Khan ਦੇ ਵੱਲੋਂ ਬਿਆਨ ਦੇ ਵਿੱਚ ਸਪਸ਼ਟ ਤੌਰ ਦੇ ਉੱਤੇ ਕਿਤੇ ਵੀ ਨਹੀਂ ਕਿਹਾ ਗਿਆ ਕਿ ਬਲੂਚਿਸਤਾਨ ਪਾਕਿਸਤਾਨ ਤੋਂ ਵੱਖਰਾ ਮੁਲਕ ਹੈ। ਉਸ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਕਿ ਸਾਊਦੀ ਅਰਬ ਤੇ ਦੁਬਈ ਦੇ ਵਿੱਚ ਲੋਕ ਆਪਣੇ ਆਪਣੇ ਮੁਲਕਾਂ ਤੋਂ ਆ ਕੇ ਕੰਮ ਕਰਦੇ ਨੇ, ਜਿਸ ਦੇ ਵਿੱਚ ਪਾਕਿਸਤਾਨੀ ਵੀ ਨੇ, ਬਲੋਚੀ ਵੀ ਨੇ, ਭਾਰਤੀ ਵੀ ਨੇ, ਨੇਪਾਲੀ ਵੀ ਨੇ ਤੇ ਜਿਹੜੇ ਨੇ ਬੰਗਲਾਦੇਸ਼ੀ ਵੀ ਨੇ। ਤਾਂ ਇਸੇ ਬਿਆਨ ਨੂੰ ਆਧਾਰ ਬਣਾਉਂਦੇ ਹੋਏ ਪਾਕਿਸਤਾਨ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਅਕਸਰ ਹੀ ਦੇਖਿਆ ਜਾਂਦਾ ਹੈ ਕਿ ਗੀਤਕਾਰਾਂ, ਸੰਗੀਤਕਾਰਾਂ ਤੇ ਅਦਾਕਾਰਾਂ।